ਕਾਲ ਲੱਗੀ, ਫਿਰ ਉਹਨਾਂ ਨਾਲ ਗੱਲ ਕਰ ਲਈ ਵੀ ਪਤਾ ਕਰਨਾ ਵੀ ਵੀਜ਼ਾ ਲੱਗਿਆ ਜਾਂ ਨਹੀਂ। 4 ਤਰੀਕ ਨੂੰ ਜਾ ਰਹੇ ਆ, ਕਹਿੰਦਾ 31 ਤਰੀਕ ਨੂੰ ਪਾਸਪੋਰਟ ਵੰਡਣੇ ਆ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਾਸਪੋਰਟ ਯਾਰ, ਪਾਸਪੋਰਟ ਤਾਂ ਜੱਸੇ ਦਾ ਹੀ ਆ, ਇੱਕ ਸਾਡੇ ਨਾਲ ਦੇ ਬੰਦੇ ਦਾ। ਉਹ ਪੁੱਛਾਂ, ਇੱਕ ਤੈਨੂੰ ਨੰਬਰ ਹੋਰ ਭੇਜਦਾ।
ਲਓ ਜੀ, ਆਪਣਾ ਪ੍ਰੋਗਰਾਮ ਬਣ ਰਿਹਾ ਆ ਪਾਕਿਸਤਾਨ ਨਨਕਾਣਾ ਸਾਹਿਬ ਜਾਣ ਦਾ। ਤੇ ਇੱਧਰ ਮੁੰਡੇ ਜੋਰਾਂ ਸ਼ੋਰਾਂ ਨਾਲ ਲੱਗੇ ਹੋਏ ਨੇ ਤਿਆਰੀਆਂ ਕਰਨ। ਆ ਸਾਡੇ ਬਿੱਲਾ ਰਾਮ ਜੀ।
ਆ ਗਏ ਜੀ, ਬਿੱਲੇ ਦਾ ਵੀਜ਼ਾ ਆ ਗਿਆ ਜੀ।
ਮੰਗਤ ਨੇ ਵੀਜ਼ਾ ਕਟਵਾਤਾ ਯਾਰ, ਰਾਮ ਕਰਕੇ ਨਹੀਂ ਕੱਟਦਾ।
ਬਹੁਤ ਬਹੁਤ ਟਾਈਮ ਬਾਅਦ ਆਪਾਂ ਨੇ ਬਲੌਗ ਬਣਾਉਣੇ ਸ਼ੁਰੂ ਕਰੇ ਆ ਦੁਬਾਰਾ ਤੇ। ਕੌਨਫੀਡੈਂਸ ਬਹੁਤ ਘੱਟ ਆ। ਅੱਗੇ ਅੱਗੇ ਥੋੜਾ ਇਨਕਰੀਜ਼ ਕਰਾਂਗੇ, ਕੋਸ਼ਿਸ਼ ਕਰਾਂਗੇ ਵਧੀਆ ਵੀਡੀਓ ਬਣਨ।
ਨੰਬਰ ਭੇਜਿਆ ਤੁਹਾਨੂੰ, ਦੇਖੋ।
ਬਾਕੀ ਬਿੱਲਾ ਸਰ ਸਾਡੇ ਨਾਲ ਨੇ। ਬਿੱਲਾ ਜੀ, ਦਿਓ ਕੋਈ ਸਲਾਹ।
ਸਰ, ਉਹ ਯਾਰ, ਮੰਗਤ ਬਾਈ ਦਾ ਦਿਲ ਨਾ ਦੁਖਾਓ ਤੁਸੀਂ ਵਾਰ ਵਾਰ।
ਹੁਣ ਅਸੀਂ ਪੈਕਿੰਗਾਂ ਕਰਾਂਗੇ। ਬਸ ਕੱਟਤਾ।
ਯਾਰ, ਮੈਨੂੰ ਨਿੱਕਰਾਂ ਦਾ ਦਵਾ ਦਿਓ।
ਨਿੱਕਰਾਂ, ਬਨੈਨਾਂ, ਸਾਰਾ ਕੁਝ ਲੈਣਾ ਪੈਣਾ ਜੀ ਹੁਣ ਨਵਾਂ।
ਮੈਂ ਕਰਿਆ ਫੋਨ ਬੰਦੇ ਨੂੰ, ਬਾਈ ਕਹਿੰਦਾ ਮੈਂ ਕਰਾ ਦਿੰਦਾ ਇੱਕ ਦੋ ਦਿਨ ਦੇ ਵਿੱਚ, ਕਿਆ ਪਤਾ ਕੱਲ ਤੱਕ ਦੇ ਦੇਵੇ। ਕਰੀ ਆ ਗੱਲ।
ਤੂੰ ਤਾਂ ਯਾਰ
ਹੁਣ ਅਸੀਂ ਚਾਰ ਤੋਂ ਤਿੰਨ ਜਣੇ ਹੋ ਗਏ ਜੀ।
ਪਹਿਲਾਂ ਅਸੀਂ ਪੰਜ ਸੀ, ਪੰਜ ਤੋਂ ਤਿੰਨ ਰਹਿ ਗਏ।
ਚਲੋ, ਬਹੁਤ
ਪਹਿਲਾਂ ਪੈ ਕੇ ਕਿਤੇ।
ਵਲੌਗ ਚੜਾਉਣ ਨੂੰ
ਉਹਦੀ ਜਗ੍ਹਾ ਤੇ ਮੈਂ ਜਾ ਸਕਦਾ ਜਸਪ੍ਰੀਤ ਦੀ?
ਨਹੀਂ।
ਹਾਂ, ਜਾ ਸਕਦਾ।
ਦੇਖ ਲਓ ਯਾਰ।
ਵੈਰੀਫਿਕੇਸ਼ਨ ਹੁੰਦੀ ਹੈ, ਐਵੇਂ ਥੋੜ੍ਹਾ ਨਾ ਹੋ ਜਾਂਦੇ, ਪਾਸਪੋਰਟ ਲੱਗਿਆ ਹੋਇਆ ਅਗਲੇ ਦਾ, ਉਹ ਨਹੀਂ ਮਿਲਿਆ ਹੁਣ ਤੱਕ ਪਾਸਪੋਰਟ।
ਥਾਣੇ ਚੋਂ ਫੋਨ ਆਉਂਦਾ ਹੈ।
ਕੱਲ ਤੋਂ ਸ਼ੁਰੂ।
ਵੀ ਹਾਂਜੀ ਜਸਪ੍ਰੀਤ ਸਿੰਘ ਜੀ।
ਹਾਂ।
ਪਹੁੰਚੋ ਥਾਣੇ 'ਚ।
ਕਿੱਥੇ ਰਹਿ ਕੇ ਆਇਆ?
ਕਿਹੜੇ ਕਿਹੜੇ ਲਿੰਕ ਹੈ ਤੇਰੇ?
ਪਾਕਿਸਤਾਨ ਜਾਣਾ ਕੋਈ ਨਨਕਾਣਾ ਸਾਹਿਬ ਆਪਾਂ ਨੇ।
ਪਹਿਲਾਂ ਕਿੱਥੇ ਰਹਿ ਕੇ ਆਇਆ ਬਾਹਰ ਤੋਂ?
ਮੈਂ ਤਾਂ ਗਿਆ ਨਹੀਂ।
ਦੱਸ ਦੇ।
ਕਿਤੇ ਵੀ ਨਹੀਂ ਗਿਆ।
ਚਾਰ ਬੰਦੇ ਗਵਾਹ ਬੈਠੇ ਆ, ਦੱਸ ਦੇ ਕਿੱਥੇ ਜਾ ਕੇ ਆਇਆ।
ਇਹਦਾ ਜੀ ਡੂਮ ਛੜੀ ਨਹੀਂ ਟੱਪਿਆ ਹੈਗਾ ਕਦੇ, ਡੂਮ ਛੜੀ ਤੇ ਘੜੂਏ ਘੜੂਏ ਤੇ ਡੂਮ ਛੜੀ।
ਇੰਨਾ ਕੁ ਰਹੇ ਆ।
ਨਹੀਂ, ਨਾਲੇ ਤਾਂ ਕਹਿੰਦੇ ਲਿੰਕ ਹੈ।
ਕਿਹਦੇ ਨਾਲ?
ਲਿੰਕ ਪਾਕਿਸਤਾਨ ਵਿੱਚ।
ਪਾਕਿਸਤਾਨ ਜਾਣਾ ਨਨਕਾਣਾ ਸਾਹਿਬ ਹੁਣ।
ਨਹੀਂ, ਲਿੰਕ ਕਿਹੜੇ?
ਜਥੇ
ਦਿਖਾਊਂਗਾ ਜੀ ਜਾ ਕੇ, ਉੱਥੇ ਹੀ ਦਿਖਾਊਂਗਾ ਜਾ ਕੇ ਲਿੰਕ।
ਆਉਣਗੇ।